ਕਿੰਨਾ ਕੁਝ ਜਾਣਦਾ ਹੋਵੇਗਾ ਉਹ ਸ਼ਖ਼ਸ ਮੇਰੇ ਬਾਰੇ, ਮੇਰੇ ਹੱਸਣ 'ਤੇ ਵੀ ਜਿਸ ਨੇ ਪੁੱਛ ਲਿਆ ਕਿ ਤੂੰ ਉਦਾਸ ਕਿਉਂ ਹੈਂ। ਅਸੀਂ ਵੀ ਉਹੀ ਹੁੰਦੇ ਹਾਂ, ਰਿਸ਼ਤੇ ਵੀ ਉਹੀ ਹੁੰਦੇ ਨੇ ਤੇ ਰਾਸਤੇ ਵੀ ਉਹੀ ਹੁੰਦੇ ਨੇ। ਬਦਲਦਾ ਤਾਂ ਸਿਰਫ਼ ਸਮਾਂ, ਅਹਿਸਾਸ ਤੇ ਨਜ਼ਰੀਆ ਹੁੰਦਾ ਹੈ। ਦੁਨੀਆ 'ਚ ਸਿਰਫ਼ ਮਾਂ-ਬਾਪ ਹੀ ਹੁੰਦੇ ਨੇ ਜੋ ਬਿਨਾਂ ਸਵਾਰਥ ਤੋਂ ਪਿਆਰ ਕਰਦੇ ਨੇ। ਦਿਮਾਗ਼ ਤੋਂ ਬਣਾਏ ਗਏ ਰਿਸ਼ਤੇ ਸਿਰਫ਼ ਬਾਜ਼ਾਰ ਤੱਕ ਚੱਲਦੇ ਨੇ ਤੇ ਦਿਲ ਤੋਂ ਬਣਾਏ ਗਏ ਰਿਸ਼ਤੇ ਆਖ਼ਰੀ ਸਾਹ ਤੱਕ ਚੱਲਦੇ ਨੇ। ਰਿਸ਼ਤਿਆਂ ਦੀ ਸਿਲਾਈ ਜੇਕਰ ਭਾਵਨਾਵਾਂ ਨਾਲ ਹੋਈ ਹੈ ਤਾਂ ਟੁੱਟਣਾ ਮੁਸ਼ਕਿਲ ਹੈ ਤੇ ਜੇਕਰ ਸਵਾਰਥ ਨਾਲ ਹੋਈ ਹੈ ਤਾਂ ਟਿਕਣਾ ਮੁਸ਼ਕਿਲ ਹੈ। ਫਲਦਾਰ ਦਰੱਖ਼ਤ, ਗੁਣੀ ਤੇ ਵਿਦਵਾਨ ਵਿਅਕਤੀ ਸਦਾ ਝੁਕ ਜਾਂਦੇ ਨੇ, ਪਰ ਸੁੱਕਾ ਦਰੱਖ਼ਤ ਤੇ ਮੂਰਖ ਵਿਅਕਤੀ ਕਦੇ ਨਹੀਂ ਝੁਕਦੇ। ਕੁਝ ਲੋਕ ਕਿਸਮਤ ਦੀ ਤਰ੍ਹਾਂ ਹੁੰਦੇ ਨੇ ਜੋ ਦੁਆਵਾਂ ਨਾਲ ਮਿਲਦੇ ਨੇ ਤੇ ਕੁਝ ਲੋਕ ਦੁਆਵਾਂ ਦੀ ਤਰ੍ਹਾਂ ਹੁੰਦੇ ਨੇ ਜੋ ਕਿਸਮਤ ਹੀ ਬਦਲ ਦਿੰਦੇ ਨੇ। ਦੂਸਰਿਆਂ ਦੇ ਬਾਰੇ ਓਨਾ ਹੀ ਬੋਲੋ ਜਿੰਨਾ ਖੁਦ ਲਈ ਸੁਣ ਸਕੋ। ਰੱਬ ਤੋਂ ਜੇ ਕੁਝ ਮੰਗਣਾ ਤਾਂ ਰੱਬ ਨੂੰ ਹੀ ਮੰਗੋ, ਕਿਉਂਕਿ ਜੇਕਰ ਰੱਬ ਤੁਹਾਡਾ ਹੋਵੇਗਾ ਤਾਂ ਸਭ ਕੁਝ ਤੁਹਾਡਾ ਹੋਵੇਗਾ। ਅਕਸਰ ਉਹੀ ਲੋਕ ਨਜ਼ਰਅੰਦਾਜ਼ ਕਰਦੇ ਨੇ ਜਿਨ੍ਹਾਂ ਦੀ ਅਸੀਂ ਜ਼ਰੂਰਤ ਤੋਂ ਜ਼ਿਆਦਾ ਇੱਜ਼ਤ ਕਰਦੇ ਹਾਂ। ਨੇਕ ਇਨਸਾਨ ਬਣਨ ਲਈ ਓਨੀ ਹੀ ਕੋਸ਼ਿਸ਼ ਕਰੋ ਜਿੰਨੀ ਸੋਹਣੇ ਬਣਨ ਵਿੱਚ ਕਰਦੇ ਹੋ। ਉਸ ਸਮੇਂ ਸਮਝ ਲੈਣਾ ਕਿ ਤੁਹਾਡੇ 'ਤੇ ਪਰਮਾਤਮਾ ਦੀ ਪੂਰੀ ਕਿਰਪਾ ਹੋ ਰਹੀ ਹੈ, ਜਦੋਂ ਤੁਹਾਨੂੰ ਆਪਣੇ ਅੰਦਰ ਦੇ ਐਬ ਖੁਦ ਨਜ਼ਰ ਆਉਣ ਲੱਗ ਜਾਣ। ਇਨਸਾਨ ਨੇ ਸਮੇਂ ਨੂੰ ਪੁੱਛਿਆ ਕਿ ਮੈਂ ਹਾਰ ਕਿਉਂ ਜਾਨਾਂ? ਸਮੇਂ ਨੇ ਬਹੁਤ ਸੋਹਣਾ ਜਵਾਬ ਦਿੱਤਾ, ਧੁੱਪ ਹੋਵੇ ਜਾਂ ਛਾਂ ਹੋਵੇ, ਕਾਲੀ ਰਾਤ ਹੋਵੇ ਜਾਂ ਬਰਸਾਤ ਹੋਵੇ। ਚਾਹੇ ਕਿੰਨੇ ਵੀ ਬੁਰੇ ਹਾਲਾਤ ਹੋਣ, ਮੈਂ ਹਰ ਵਕਤ ਚੱਲਦਾ ਰਹਿਨਾਂ, ਇਸ ਲਈ ਮੈਂ ਜਿੱਤ ਜਾਨਾਂ। ਤੂੰ ਵੀ ਮੇਰੇ ਨਾਲ ਚੱਲ, ਫਿਰ ਤੂੰ ਵੀ ਕਦੇ ਨਹੀਂ ਹਾਰੇਂਗਾ। ਬੁਰਾ ਵਕਤ ਸਾਫ਼-ਸੁਥਰਾ ਸ਼ੀਸ਼ਾ ਹੈ ਜੋ ਬਹੁਤ ਚਿਹਰੇ ਬੇਨਕਾਬ ਕਰ ਦਿੰਦਾ ਹੈ ਤੇ ਚੰਗਾ ਵਕਤ ਇੱਕ ਬੱਦਲ ਹੈ ਜੋ ਤੇਜ਼ ਧੁੱਪ ਨੂੰ ਵੀ ਰੋਕ ਲੈਂਦਾ ਹੈ। ਗਵਾਚੇ ਹੋਏ ਤਾਂ ਅਸੀਂ ਸਾਰੇ ਹੀ ਹਾਂ ਤੇ ਲੱਭਦੇ ਅਸੀਂ ਖ਼ੁਦਾ ਨੂੰ ਹੀ ਹਾਂ। ਪੱਕੇ ਹੋਏ ਫਲ ਦੀ ਤਿੰਨ ਤਰ੍ਹਾਂ ਦੀ ਪਹਿਚਾਣ ਹੁੰਦੀ ਹੈ, ਇੱਕ ਤਾਂ ਨਰਮ ਹੋ ਜਾਂਦਾ ਹੈ ਤੇ ਦੂਸਰਾ ਉਹ ਮਿੱਠਾ ਹੋ ਜਾਂਦਾ ਹੈ ਤੇ ਤੀਸਰਾ ਉਸਦਾ ਰੰਗ ਬਦਲ ਜਾਂਦਾ ਹੈ। ਇਸੇ ਤਰ੍ਹਾਂ ਹੀ ਇੱਕ ਸਮਝਦਾਰ ਇਨਸਾਨ ਦੀ ਪਹਿਚਾਣ ਹੁੰਦੀ ਹੈ, ਉਸ ਵਿੱਚ ਨਿਮਰਤਾ ਹੁੰਦੀ ਹੈ, ਉਸਦੀ ਜ਼ੁਬਾਨ ਵਿੱਚ ਬਹੁਤ ਮਿਠਾਸ ਹੁੰਦੀ ਹੈ ਤੇ ਉਸਦੇ ਚਿਹਰੇ 'ਤੇ ਆਤਮ-ਵਿਸ਼ਵਾਸ ਦਾ ਰੰਗ ਹੁੰਦਾ ਹੈ।
ਆਪਣੀ ਖੁਸ਼ੀ ਦੇ ਲਈ ਦੂਸਰਿਆਂ ਦੀ ਖੁਸ਼ੀ ਮਿੱਟੀ 'ਚ ਨਾ ਮਿਲਾਓ, ਤੁਹਾਡੀ ਉਹ ਖੁਸ਼ੀ ਬੇਕਾਰ ਹੈ ਜਿਸ ਦੇ ਪਿੱਛੇ ਕਿਸੇ ਦੇ ਅੱਥਰੂ ਹੋਣ। ਲੋਕ ਕਹਿੰਦੇ ਨੇ ਕਿ ਅੱਖਾਂ ਵਿੱਚ ਸ਼ਰਮ ਰੱਖੋ, ਪਰ ਅੱਖਾਂ ਤੋਂ ਜ਼ਿਆਦਾ ਕਿਰਦਾਰ 'ਚ ਸ਼ਰਮ ਰੱਖੋ, ਕਿਉਂਕਿ ਜੇਕਰ ਅੱਖਾਂ ਭਟਕ ਵੀ ਜਾਣ ਤਾਂ ਕਿਰਦਾਰ ਦੀ ਮਜ਼ਬੂਤੀ ਉਹਨਾਂ ਨੂੰ ਸੰਭਾਲ ਲੈਂਦੀ ਹੈ। ਜਦੋਂ ਲਾਲਚ ਦੇ ਬਾਜ਼ਾਰ ਆਬਾਦ ਹੋ ਜਾਣ ਤਾਂ ਰਿਸ਼ਤਿਆਂ ਦੇ ਸ਼ਹਿਰ ਵੀਰਾਨ ਹੋ ਜਾਂਦੇ ਨੇ, ਫਿਰ ਭਾਵੇਂ ਉਹ ਰਿਸ਼ਤੇ ਖੂਨ ਦੇ ਹੋਣ, ਪ੍ਰੇਮ ਦੇ ਹੋਣ ਜਾਂ ਫਿਰ ਦੋਸਤੀ ਦੇ ਹੋਣ। ਜਿਵੇਂ-ਜਿਵੇਂ ਉਮਰ ਗੁਜ਼ਰਦੀ ਹੈ ਤਾਂ ਯਕੀਨ ਹੋਣ ਲੱਗਦਾ ਹੈ ਕਿ ਮਾਂ-ਬਾਪ ਹਰ ਚੀਜ਼ ਦੇ ਬਾਰੇ ਸਹੀ ਕਹਿੰਦੇ ਹੁੰਦੇ ਸੀ। ਜਿਸ ਨਾਲ ਜਿੰਨੀ ਜ਼ਿਆਦਾ ਮੁਹੱਬਤ ਹੋਵੇ, ਉਸੇ ਨਾਲ ਓਨੀ ਹੀ ਨਫ਼ਰਤ ਹੋਣ ਲੱਗ ਜਾਂਦੀ ਹੈ, ਕਿਉਂਕਿ ਸੋਹਣਾ ਸ਼ੀਸ਼ਾ ਜਦੋਂ ਵੀ ਟੁੱਟਦਾ ਹੈ ਤਾਂ ਇੱਕ ਖ਼ਤਰਨਾਕ ਹਥਿਆਰ ਬਣ ਜਾਂਦਾ ਹੈ। ਉਦਾਸ ਹੋਣ ਦੇ ਲਈ ਉਮਰ ਪਈ ਹੈ, ਨਜ਼ਰਾਂ ਉਠਾਓ, ਸਾਹਮਣੇ ਜ਼ਿੰਦਗੀ ਖੜ੍ਹੀ ਹੈ। ਆਪਣੇ ਹਾਸੇ ਨੂੰ ਬੁੱਲ੍ਹਾਂ ਤੋਂ ਨਾ ਜਾਣ ਦਿਓ, ਕਿਉਂਕਿ ਤੁਹਾਡੀ ਮੁਸਕਰਾਹਟ ਦੇ ਪਿੱਛੇ ਇਹ ਦੁਨੀਆ ਪਈ ਹੈ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।